ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਚਟਪਟਾ ਨਾਸ਼ਤਾ ਆਲੂਆਂ ਦਾ। ਉਹਦੇ ਵਾਸਤੇ ਆਪਾਂ ਇਹ 4-5 ਆਲੂ ਲਏ ਆ, ਇਹਨਾਂ ਨੂੰ ਆਪਾਂ ਛਿੱਲ ਕੇ ਧੋ ਲਿਆ ਵਾ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਕੱਦੂਕਸ਼। ਤੇ ਆਜੋ ਆਪਾਂ ਇਹਨਾਂ ਨੂੰ ਕੱਦੂਕਸ਼ ਕਰ ਲੈਨੇ ਆ। ਕੱਦੂਕਸ਼ ਤੁਸੀਂ ਇਸ ਤਰ੍ਹਾਂ ਮੋਟੇ ਪਾਸੇ ਕਰਨਾ ਕਿਉਂਕਿ ਇਹਦੇ ਮੋਟੇ-ਮੋਟੇ ਲੱਛੇ ਬਣਨ। ਆਲੂ ਜੀ ਆਪਾਂ ਆਲੂ ਜਿਹੜੇ ਆ ਆਪਾਂ ਕੱਦੂਕਸ਼ ਕਰ ਲਿਆ ਤੇ ਇਹਨਾਂ ਨੂੰ ਪਾਣੀ ਵਿੱਚ ਹੀ ਰਹਿਣ ਦੇਵਾਂਗੇ ਕਿਉਂਕਿ ਬਾਹਰ ਕੱਢਿਆ ਪਾਣੀ ਚੋਂ ਇਹ ਕਾਲੇ ਹੋ ਜਾਂਦੇ ਆ। ਓਨਾ ਚਿਰ ਆਪਾਂ ਬਣਾ ਲੈਨੇ ਆ ਚਟਣੀ। ਨਾਸ਼ਤੇ ਦੇ ਨਾਲ ਆਪਾਂ ਬਣਾਵਾਂਗੇ ਚਟਣੀ ਤੇ ਚਟਣੀ ਆਪਾਂ ਬਣਾਵਾਂਗੇ ਮਿੱਠੀ। ਇਹਦੇ ਵਾਸਤੇ ਆਪਾਂ ਕੀ ਕੀ ਸਮਾਨ ਲਿਆ, ਆਜੋ ਤੁਹਾਨੂੰ ਦੱਸਦੇ ਆ। ਇਹਦੇ ਵਾਸਤੇ ਆਪਾਂ ਲਿਆ ਇੱਕ ਕੌਲੀ ਗੁੜ ਤੇ ਇਹ ਨਾਲ ਆਪਾਂ ਪਾਵਾਂਗੇ ਇੱਕ ਕੌਲੀ ਆਪਾਂ ਬਣਾ ਭਿਓਈ ਇਮਲੀ ਤੇ ਬਾਕੀ ਜਿਹੜਾ ਆਪਾਂ ਇਹਦੇ ਵਿੱਚ ਕਾਲਾ ਲੂਣ ਪਾ ਰਹੇ ਆ, ਇਹ ਸੁੰਢ ਦਾ ਪਾਊਡਰ ਪਾਵਾਂਗੇ, ਇਹ ਆਪਾਂ ਪਾਵਾਂਗੇ ਵਿੱਚ ਸੌਗੀ ਤੇ ਨਾਲ ਥੋੜੇ ਜਿਹੇ ਆਪਾਂ ਪਾਵਾਂਗੇ ਮਗਜ। ਇਹ ਨਾਸ਼ਤੇ ਨਾਲ ਆਪਾਂ ਚਟਨੀ ਤਿਆਰ ਕਰ ਲੈਨੇ, ਆ ਜਾਓ। ਤੇ ਚਟਨੀ ਬਣਾਉਣ ਨੂੰ ਆਪਾਂ ਇੱਕ ਬੌਲ ਲੈ ਲਿਆ ਵਾ, ਇਹਦੇ ਵਿੱਚ ਆਪਾਂ ਚਟਨੀ ਬਣਾਵਾਂਗੇ। ਇਹਦੇ ਵਿੱਚ ਆਪਾਂ ਪਾ ਲੈਨੇ ਗੁੜ ਤੇ ਨਾਲ ਪਾ ਲਾਂਗੇ ਆਪਾਂ ਇਹ ਸੁੰਢ ਪਾਊਡਰ। ਸੁੰਢ ਪਾਊਡਰ ਆਪਣਾ ਪੁਰਾਣਾ ਪਿਆ ਵਾ, ਆਪਾਂ ਛਾਣ ਲਿਆ ਵੀ ਵਿੱਚ ਕੁਝ ਹੋਵੇ ਨਾ। ਇੰਨਾ ਕੁ ਆਪਾਂ ਪਾ ਲਾਂਗੇ ਕਾਲਾ ਨਮਕ, ਇਹ ਆਪਾਂ ਦੇਗੀ ਲਾਲ ਮਿਰਚ ਪਾ ਲੈਨੇ ਆ, ਇੰਨਾ ਕੁ ਆਪਾਂ ਸੇਦਾ ਨਮਕ ਪਾ ਲੈਨੇ ਆ ਤੇ ਆਪਾਂ ਪਾ ਦਿੰਨੇ ਇਮਲੀ ਦਾ ਪਾਣੀ। ਇੰਨੀ ਕੁ ਆਪਾਂ ਪਾ ਲਾਂਗੇ ਹਿੰਗ। ਆਹ ਲਓ ਆਪਣਾ ਗੁੜ ਜਿਹੜਾ ਖੁਰ ਗਿਆ ਵਾ, ਇਹਦੇ ਵਿੱਚ ਆਪਾਂ ਥੋੜਾ ਜਿਹਾ ਅਰਾਰੋਟ ਪਾਵਾਂਗੇ ਇੰਨਾ ਕੁ। ਇੰਨੀ ਕੁ ਆਪਾਂ ਚੀਨੀ ਪਾ ਦਾਂਗੇ ਵਿੱਚ। ਆਹ ਲਓ ਜੀ, ਚਟਨੀ ਆਪਣੀ ਬਣ ਕੇ ਤਿਆਰ ਹੈ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਇੰਨੇ ਕੁ ਖਰਬੂਜੇ ਦੇ ਬੀਜ, ਨਾਲ ਪਾ ਲਾਂਗੇ ਆਪਾਂ ਥੋੜੀ ਜਿਹੀ ਇਹ ਸੌਗੀ। ਚਟਨੀ ਆਪਣੀ ਤਿਆਰ ਹੈ, ਹਲਵਾਈ ਸਟਾਈਲ ਆਪਣੀ ਚਟਨੀ ਤਿਆਰ ਹੈ। ਇਹ ਤੁਸੀਂ 1 ਮਹੀਨੇ ਤੱਕ ਰੱਖ ਸਕਦੇ ਜੇ, ਇਹ ਖਰਾਬ ਨਹੀਂ ਹੋਊਗੀ। ਚਟਨੀ ਆਪਣੀ ਤਿਆਰ ਹੈ ਤੇ ਇਹਨੂੰ ਆਪਾਂ ਲਾਹ ਲੈਨੇ। ਹੁਣ ਆਪਾਂ ਕਰਦੇ ਹਾਂ ਨਾਸ਼ਤੇ ਦੀ ਤਿਆਰੀ। ਇਹ ਆਲੂਆਂ ਦੇ ਲੱਛੇ ਆਪਾਂ ਪਾਣੀ ਚੋਂ ਕੱਢ ਲਾਂਗੇ। ਇਹਨਾਂ ਨੂੰ ਆਪਾਂ ਕੱਢਾਂਗੇ ਇੱਕ ਕਾਟਨ ਦੇ ਕੱਪੜੇ 'ਚ।
ਇਹ ਸਾਰੇ ਲੱਛੇ ਆਪਾਂ ਪਾਣੀ ਚੋਂ ਕੱਢ ਲਿਆ ਤੇ ਇਹ ਜਿਹੜਾ ਪਾਣੀ ਆ, ਇਹ ਵੀ ਆਪਾਂ ਵੇਸਟ ਨਹੀਂ ਕਰਨਾ, ਇਹ ਆਪਾਂ ਗਮਲਿਆਂ 'ਚ ਪਾ ਦਾਂਗੇ, ਕਿਉਂਕਿ ਤੁਹਾਨੂੰ ਪਤਾ ਆਲੂ ਦੇ ਵਿੱਚ ਆਇਰਨ ਬਹੁਤ ਹੁੰਦੀ ਆ। ਇਹ ਪਾਣੀ ਜਿਹੜਾ ਵਾ, ਇਹ ਬਹੁਤ ਤਾਕਤਵਰ ਆ, ਇਹ ਆਪਾਂ ਗਮਲੇ ਨੂੰ ਪਾ ਦਾਂਗੇ। ਇਸ ਤਰ੍ਹਾਂ ਆਪਾਂ ਸਾਰਾ ਪਾਣੀ ਨਿਚੋੜ ਲਿਆ ਇਹਦੇ ਵਿੱਚੋਂ। ਇਹਨੂੰ ਹੁਣ ਆਪਾਂ ਇੱਕ ਬੌਲ 'ਚ ਕੱਢ ਲਾਂਗੇ। ਟਿੱਕੀਆਂ ਦੇ ਵਿੱਚ ਆਪਾਂ ਦੋ ਤਿੰਨ ਮਿਰਚਾਂ ਪਾਵਾਂਗੇ ਤੇ ਇੰਨਾ ਕੁ ਆਪਾਂ ਅਦਰਕ ਪਾ ਦਾਂਗੇ। ਇਹਨੂੰ ਆਪਾਂ ਕੱਟ ਲੈਨੇ ਆ। ਇਹਨੂੰ ਆਪਾਂ ਕੁੰਡੇ 'ਚ ਗ੍ਰਾਈਂਡ ਕਰਕੇ ਪਾ ਦਾਂਗੇ। ਇਹ ਆਪਾਂ ਅਦਰਕ ਤੇ ਮਿਰਚਾਂ ਗ੍ਰਾਈਂਡ ਕੀਤੀਆਂ, ਇਹ ਪਾ ਲੈਨੇ ਇਹਦੇ ਵਿੱਚ। ਤੇ ਅਦਰਕ ਤੇ ਮਿਰਚਾਂ ਪਾ ਲਈਆਂ ਤੇ ਹੁਣ ਆਪਾਂ ਪਾ ਲਾਂਗੇ ਇਹਦੇ ਵਿੱਚ ਸਵਾਦ ਅਨੁਸਾਰ ਲੂਣ। ਤੇ ਜਿੰਨੇ ਆਪਣੇ ਆਲੂ ਸੀ ਪੰਜ ਸੱਤ ਆਪਾਂ ਲਏ ਤੇ ਪੰਜ ਸੱਤ ਚਮਚੇ ਆਪਾਂ ਇਹ ਅਰਾਰੋਟ ਦੇ ਪਾ ਲਾਂਗੇ ਵਿੱਚ। ਇਹਨੂੰ ਹੁਣ ਆਪਾਂ ਹੱਥ ਨਾਲ ਹੀ ਮਿਕਸ ਕਰਾਂਗੇ। ਆਪਾਂ ਪੈਨ ਰੱਖ ਲਿਆ ਤੇ ਇਹ 'ਚ ਤੇਲ ਪਾ ਲੈਨੇ ਸਰੋਂ ਦਾ। ਸਰੋਂ ਦੇ ਤੇਲ 'ਚ ਆਪਾਂ ਪਕਾਵਾਂਗੇ। ਇੱਕ ਤਰੀਕਾ ਕੜਛੀ ਨਾਲ ਪਾਉਣ ਦਾ ਤੇ ਇੱਕ ਤਰੀਕਾ ਆਪਣਾ ਐਵੇਂ ਵੀ ਆਪਾਂ ਬਣਾ ਬਣਾ ਕੇ ਪਾ ਸਕਦੇ ਹਾਂ। ਆਹ ਲਓ ਜੀ, ਟਿੱਕੀਆਂ ਬਣ ਕੇ ਆਪਣੀਆਂ ਤਿਆਰ ਆ ਆਲੂ ਦੀਆਂ। ਵੇਖੋ ਕਿੰਨੀਆਂ ਸੋਹਣੀਆਂ ਬਣੀਆਂ ਵਾ, ਕ੍ਰਿਸਪੀ ਵੀ ਬਣੀਆਂ ਤੇ ਸੌਫਟ ਵੀ ਆ ਵਿੱਚੋਂ ਅੰਦਰੋਂ। ਆ ਵੇਖੋ ਉੱਤੋਂ ਕਿਵੇਂ ਖੜਕਦੀ ਆ। ਨਾਲ ਆਪਾਂ ਬਣਾਈ ਮਿੱਠੀ ਚਟਨੀ, ਮਿੱਠੀ ਚਟਨੀ ਨਾਲ ਆਪਾਂ ਸਰਵ ਕੀਤੀਆਂ ਵਾ। ਤੇ ਆਪਾਂ ਇੰਨੀਆਂ ਕੁ ਬਣਾਈਆਂ ਵਾ ਤੇ ਜੇ ਤੁਸੀਂ ਵੱਧ ਬਣਾਉਣੀਆਂ ਵਾ ਤੇ ਵੱਧ ਬਣਾ ਕੇ ਥੋੜੀਆਂ ਕੱਚੀਆਂ ਰੱਖ ਕੇ ਤੇ ਸਟੋਰ ਕਰ ਸਕਦੇ ਹੋ। ਜਦੋਂ ਖਾਣੀਆਂ ਉਦੋਂ ਥੋੜੀਆਂ ਜਿਹੀਆਂ ਤਲ ਕੇ ਖਾ ਲਓ, ਇਹ ਖਰਾਬ ਨਹੀਂ ਹੁੰਦੀਆਂ, ਇਹ ਬਹੁਤ ਵਧੀਆ ਰਹਿੰਦੀਆਂ ਇਸ ਤਰ੍ਹਾਂ ਹੀ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।